lakha sidhana Lok Sabha ਚੋਣ ਲੜੇਗਾ, ਬਠਿੰਡਾ ਤੋਂ ਚੋਣ ਲੜੇਗਾ lakha sidhana। ਸ਼੍ਰੋਮਣੀ akali dal amritsar ਨੇ ਦਰਅਸਲ ਇਹ ਟਿਕਟ ਦਿੱਤੀ ਹੈ। ਸ਼੍ਰੋਮਣੀ akali dal amritsar ਦੇ ਉਮੀਦਵਾਰ ਹੋਣਗੇ lakha sidhana। simranjit singh mann ਨੇ ਇਹ ਵੱਡਾ ਐਲਾਨ ਕੀਤਾ ਹੈ। ਸੋ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿੱਥੇ ਕਿ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਜਾ ਰਹੇ, ਉੱਥੇ ਬਠਿੰਡਾ ਸੀਟ ਦੀ ਗੱਲ ਕਰੀਏ ਤਾਂ ਬਠਿੰਡਾ ਸੀਟ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਕਿ lakha sidhana ਲੋਕਸਭਾ ਚੋਣ ਲੜੇਗਾ। ਬਠਿੰਡਾ ਤੋਂ lakha sidhana ਦੇ ਵੱਲੋਂ ਲੋਕਸਭਾ ਚੋਣ ਲੜੀ ਜਾਵੇਗੀ। ਸ਼੍ਰੋਮਣੀ akali dal amritsar ਨੇ ਉਹਨਾਂ ਨੂੰ ਟਿਕਟ ਦਿੱਤੀ ਹੈ। simranjit singh mann ਨੇ ਇਹ ਵੱਡਾ ਐਲਾਨ ਕੀਤਾ ਹੈ। lakha sidhana ਦੀ ਗੱਲ ਕੀਤੀ ਜਾਵੇ ਤਾਂ ਇੱਕ ਚਰਚਿਤ ਚਿਹਰਾ, ਸੋਸ਼ਲ ਮੀਡੀਆ ਤੇ ਵੱਖ-ਵੱਖ ਮੁੱਦੇ ਉਸ ਦੇ ਵੱਲੋਂ ਚੁੱਕੇ ਜਾਂਦੇ, ਜਿਸ ਨੂੰ ਲੈ ਕੇ ਕਈ ਵੀਡੀਓ ਉਹਨਾਂ ਦੀਆਂ ਸਾਹਮਣੇ ਆਉਂਦੀਆਂ ਨੇ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਹੈ ਤਾਂ ਵਿਧਾਨ ਸਭਾ ਚੋਣ ਵੀ ਜਿਹੜੀ ਕਿ lakha sidhana ਦੇ ਵੱਲੋਂ ਲੜੀ ਗਈ ਸੀ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਤੇ ਹੁਣ ਜਦੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੈ ਤੇ ਇਸ ਦੇ ਵਿਚਾਲੇ lakha sidhana ਬਠਿੰਡਾ ਦੇ ਚੋਣ ਮੈਦਾਨ ਦੇ ਵਿੱਚ ਨਿਤਰਨ ਜਾ ਰਹੇ ਨੇ। ਬਠਿੰਡਾ ਤੋਂ lakha sidhana ਦੇ ਵੱਲੋਂ ਚੋਣ ਲੜੀ ਜਾਵੇਗੀ। ਸ਼੍ਰੋਮਣੀ akali dal amritsar ਨੇ ਦਰਅਸਲ lakha sidhana ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। simranjit singh mann ਜਿਹੜੇ ਕਿ ਸ਼੍ਰੋਮਣੀ akali dal amritsar ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ। ਮੌੜ ਹਲਕੇ ਤੋਂ ਵਿਧਾਨ ਸਭਾ ਦੀ ਚੋਣ ਵੀ lakha sidhana ਲੜ ਚੁੱਕੇ ਨੇ। ਹਾਲਾਂਕਿ ਮੌੜ ਵਿਧਾਨ ਸਭਾ ਹਲਕੇ ਦੋ ਹਜ਼ਾਰ ਬਾਈ ਦੇ ਵਿੱਚ lakha sidhana ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਸੋ ਵੱਖ-ਵੱਖ ਚਿਹਰੇ ਜਿਹੜੇ ਚੋਣ ਮੈਦਾਨ ਦੇ ਵਿੱਚ ਨਿੱਤਰਦੇ ਹੋਏ ਨਜ਼ਰ ਆ ਰਹੇ ਨੇ। ਬਠਿੰਡਾ ਆਪਣੇ ਆਪ ਦੇ ਵਿੱਚ ਪਹਿਲਾਂ ਹੀ ਹੌਟ ਸੀਟ ਹੈ। ਹਾਲਾਂਕਿ ਅਕਾਲੀ ਦਲ ਦੇ ਵੱਲੋਂ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ, ਪਰ ਸੰਭਾਵੀ ਉਮੀਦਵਾਰ ਜਿਹੜੇ ਕਿ ਹਰਸਿਮਰਤ ਕੌਰ ਬਾਦਲ ਹੀ ਮੰਨੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਪਰਮਪਾਲ ਕੌਰ ਜਿਹੜੇ ਕਿ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਨੇ, ਪਿਛਲੇ ਦਿਨੀ ਬੀਜੇਪੀ ਦਾ ਪੱਲਾ ਫੜਿਆ, ਬੀਜੇਪੀ ਦੇ ਉਹ ਉਮੀਦਵਾਰ ਹੋ ਸਕਦੇ ਨੇ। ਸੋ ਇਸ ਤਰ੍ਹਾਂ ਦੀ ਪਿਕਚਰ ਜਿਹੜੀ ਕਿ ਬਠਿੰਡਾ ਸੀਟ ਤੇ ਉਹ ਨਜ਼ਰ ਆ ਰਹੀ ਹੈ ਤੇ ਇਸ ਦੇ ਵਿਚਾਲੇ lakha sidhana ਲੋਕਸਭਾ ਚੋਣ ਲੜੇਗਾ ਬਠਿੰਡਾ ਤੋਂ, ਜਿਹੜਾ ਕਿ ਸ਼੍ਰੋਮਣੀ akali dal amritsar ਦੇ ਵੱਲੋਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸੋ ਬਠਿੰਡਾ ਦਾ ਮੁਕਾਬਲਾ ਵੀ ਦਿਲਚਸਪ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ simranjit singh mann ਨੇ ਖੁਦ ਐਲਾਨ ਕੀਤਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਹੋਏ ਨੇ। ਵਿਨੇਸ਼, ਬਠਿੰਡਾ ਸੀਟ ਤੋਂ ਇੱਕ ਹੋਰ ਨਾਮ lakha sidhana ਚੋਣ ਲੜੇਗਾ, ਕੀ ਕੋਈ ਜਾਣਕਾਰੀ?
ਪਰਮਿੰਦਰ, ਸ਼੍ਰੋਮਣੀ akali dal amritsar ਦੇ ਪ੍ਰਧਾਨ simranjit singh mann ਅੱਜ ਬਠਿੰਡਾ ਵਿੱਚ ਗਏ ਸੀਗੇ ਤੇ ਪ੍ਰੈਸ ਨੂੰ ਮੁਖਾਤਿਬ ਹੋਏ ਸੀਗੇ। ਉੱਥੇ ਉਹਨਾਂ ਨੇ ਅਨਾਉਂਸ ਕੀਤਾ ਇਸ ਗੱਲ ਨੂੰ ਲੈ ਕੇ ਕਿ ਜਿਹੜੇ ਸਮਾਜ ਸੇਵੀ ਹੈ lakha sidhana, ਉਹ ਉਹਨਾਂ ਦੇ akali dal amritsar ਦੇ ਬਠਿੰਡਾ ਤੋਂ ਉਮੀਦਵਾਰ ਹੋਣਗੇ। ਹਾਲਾਂਕਿ ਜਿਹੜੇ ਲੱਖਾ ਹੈ ਉਹ ਪਹਿਲਾਂ ਵੀ ਦੋ ਵਾਰੀ ਜਿਹੜੇ ਵਿਧਾਨ ਸਭਾ ਦੀ ਚੋਣ ਲੜ ਚੁੱਕੇ ਹੈ, ਇੱਕ ਵਾਰੀ ਰਾਮਪੁਰਾ ਫੂਲ ਹਲਕੇ ਤੋਂ, ਇੱਕ ਵਾਰੀ ਮੌੜ ਹਲਕੇ ਤੋਂ। ਇੱਕ ਵਾਰੀ ਉਹਨਾਂ ਨੇ ਜਿਹੜੀ ਚੋਣ ਲੜੀ ਸੀ ਉਹ ਮਨਪ੍ਰੀਤ ਬਾਦਲ ਦੀ party C, P P P People's Party of Punjab, ਉਸ ਤੋਂ ਚੋਣ ਲੜੀ ਸੀਗੀ। ਤੇ ਉਸ ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਅਗਲੀ ਚੋਣ ਲੜੀ ਸੀ ਉਹ ਆਜ਼ਾਦ ਤੌਰ ਤੇ ਲੜੀ ਸੀਗੀ ਤੇ ਕਾਫੀ ਵੋਟ ਸ਼ੇਅਰ ਵੀ ਇਹਨਾਂ ਦਾ ਕਾਫੀ ਅੱਛਾ ਸੀਗਾ, ਕਾਫੀ ਵੋਟਾਂ ਗੇਨ ਕਰਕੇ ਸੀਗੇ। ਤੇ ਪਰ ਇਸ ਵਾਰ ਜਿਵੇਂ ਕਿ simranjit singh mann ਦੀ ਪਾਰਟੀ ਜਿਹੜੀ akali dal amritsar ਹੈ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਉਹ ਫੁੱਲ ਫਲੈਜ ਇਲੈਕਸ਼ਨ ਲੜਨਗੇ ਪੰਜਾਬ ਦੀਆਂ ਸੀਟਾਂ ਤੇ, ਭਾਵੇਂ ਚੰਡੀਗੜ੍ਹ ਹੋਵੇ ਭਾਵੇਂ ਹਰਿਆਣੇ ਦੀਆਂ ਵੀ ਜਿਹੜੀਆਂ ਸਿੱਖ ਡੋਮੀਨੇਟਿੰਗ ਸੀਟਾਂ ਉਹਨਾਂ ਤੋਂ ਲੜਨਗੇ। ਤੇ ਉਸੇ ਲੜੀ ਦੇ ਤਹਿਤ ਹੀ ਉਹਨਾਂ ਵੱਲੋਂ ਅੱਜ ਜਿਹੜਾ ਹੈ ਬਠਿੰਡਾ ਵਿੱਚ ਜਾ ਕੇ ਸਮਾਜ ਸੇਵੀ lakha sidhana ਨੂੰ ਆਪਦਾ ਉਮੀਦਵਾਰ ਡਿਕਲੇਅਰ ਕੀਤਾ ਗਿਆ। ਇਸ ਤੋਂ ਪਹਿਲਾਂ ਵੀ simranjit singh mann Sangrur seat ਹੋਵੇ, ਭਾਵੇਂ ਅੰਮ੍ਰਿਤਸਰ ਸੀਟ ਹੋਵੇ, ਭਾਵੇਂ ਫਿਰੋਜ਼ਪੁਰ ਸੀਟ ਹੋਵੇ, ਕਾਫੀ ਆਪਦੇ ਕੈਂਡੀਡੇਟ ਡਿਕਲੇਅਰ ਕਰ ਚੁੱਕੇ ਤੇ ਦੋ ਹਰਿਆਣੇ ਦੀਆਂ ਸੀਟਾਂ ਤੇ ਵੀ ਕੈਂਡੀਡੇਟ ਡਿਕਲੇਅਰ ਕਰ ਚੁੱਕੇ ਆ ਤੇ ਅੱਜ ਦੀ ਜਿਹੜੀ ਲੇਟੈਸਟ ਲਿਸਟ ਹੈ ਉਸ ਵਿੱਚ ਉਹਨਾਂ ਨੇ lakha sidhana ਨੂੰ ਬਠਿੰਡਾ ਸੀਟ ਤੋਂ ਆਪਦਾ ਉਮੀਦਵਾਰ ਐਲਾਨਿਆ।
ਜੀ ਅਮਰੇਸ਼, lakha sidhana ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਮੁੱਦੇ ਜਿਹੜੇ ਚੁੱਕਦੇ ਹੋਏ ਨਜ਼ਰ ਆਉਂਦੇ ਨੇ, ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਨੇ, ਤੇ ਇਸ ਦੇ ਵਿਚਾਲੇ ਜਦੋਂ ਪਹਿਲਾਂ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਨੂੰ ਚੋਣ ਮੈਦਾਨ ਦੇ ਵਿੱਚ ਨੇ, ਹਰਸਿਮਰਤ ਬਾਦਲ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਨੇ, ਪਰਮਪਾਲ ਕੌਰ ਬੀਜੇਪੀ ਦੇ ਉਮੀਦਵਾਰ ਹੋ ਸਕਦੇ, ਇਸ ਦੇ ਵਿਚਾਲੇ lakha sidhana ਦਾ ਮੈਦਾਨ ਦੇ ਵਿੱਚ ਨਿੱਤਰਨਾ, ਮੁਕਾਬਲਾ ਕਿੰਨਾ ਕੁ ਦਿਲਚਸਪ, ਕਿੰਨਾ ਕੁ ਕਾਂਟੇ ਦਾ ਹੋ ਸਕਦਾ ਹੈ?
ਦੇਖੋ ਪਰਮਿੰਦਰ, ਇਸ 'ਚ ਕੋਈ ਸ਼ੱਕ ਨਹੀਂ ਕਿ lakha sidhana ਜਿਹੜੇ ਹੈ ਇੱਕ ਨੋਨ ਫੇਸ ਹੈ। ਉਹਨਾਂ ਦੀਆਂ ਜਿਹੜੀਆਂ ਵੀ ਸੁਸਾਇਟੀ ਨੂੰ ਲੈ ਕੇ, ਸਮਾਜ ਸੇਵਾ ਨੂੰ ਲੈ ਕੇ ਐਕਟੀਵਿਟੀਜ਼ ਹੈ, ਉਹ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ, ਭਾਵੇਂ ਪੰਜਾਬੀ ਭਾਸ਼ਾ ਦੇ ਪ੍ਰਚਾਰ ਪ੍ਰਸਾਰ ਨੂੰ ਲੈ ਕੇ ਹੋਵੇ, ਭਾਵੇਂ ਜਿਹੜੇ ਹੋਰ ਲੋਕ ਸਭਾ ਦੇ ਉਹ ਕੰਮ ਕਰਦੇ ਆ ਉਸ ਨੂੰ ਲੈ ਕੇ ਹੋਵੇ। ਸ਼ਾਇਦ ਇਹੀ ਕਾਰਨ ਹੈ ਕਿ ਜਦੋਂ ਕਿਸਾਨ ਅੰਦੋਲਨ ਵੀ ਚੱਲ ਰਿਹਾ ਸੀਗਾ ਉਦੋਂ ਵੀ ਉਹ ਲਗਾਤਾਰ ਮੁਖਰ ਹੋ ਕੇ ਜਿਹੜੇ ਸੈਂਟਰ ਸਰਕਾਰ ਦੇ ਬਿੱਲਾਂ ਦਾ ਵਿਰੋਧ ਕਰ ਰਹੇ ਸੀਗੇ ਤੇ ਜਿਹੜੀਆਂ ਉਹਨਾਂ ਦੀਆਂ ਐਕਟੀਵਿਟੀਜ਼ ਹੈ ਉਹ ਲਗਾਤਾਰ ਸਾਹਮਣੇ ਆਉਂਦੀਆਂ। ਇਸ ਕਰਕੇ ਉਹਨਾਂ ਦੀ ਲੋਕਾਂ ਵਿੱਚ ਪਪੂਲੈਰਿਟੀ ਨੂੰ ਲੈ ਕੇ ਕੋਈ ਸੰਦੇਹ ਨਹੀਂ ਹੈ। ਜਿਸ ਤਰ੍ਹਾਂ ਮੈਂ ਦੱਸਿਆ ਕਿ ਪਿਛਲੀ ਵਾਰੀ ਵੀ ਜਦੋਂ ਉਹਨਾਂ ਨੇ ਵਿਧਾਨ ਸਭਾ ਦੀ ਚੋਣ ਲੜੀ ਸੀ ਤਾਂ ਉਹ ਠੀਕ ਠਾਕ ਵੋਟ ਪਰਸੈਂਟੇਜ ਸ਼ੇਅਰ ਲੈ ਗਏ ਸੀਗੇ ਤੇ ਇਸ ਕਰਕੇ ਉਸ ਬੈਲਟ ਵਿੱਚ, ਚੂੰਕਿ ਉਹ ਬਠਿੰਡਾ ਜ਼ਿਲ੍ਹੇ ਨੂੰ ਹੀ ਬਿਲੋਂਗ ਕਰਦੇ ਹੈ, ਉਸ ਬੈਲਟ ਵਿੱਚ ਉਹਨਾਂ ਦਾ ਇੱਕ ਆਪਦਾ ਕਹਿ ਸਕਦੇ ਹਾਂ ਕਿ ਵੋਟਰਾਂ ਦੇ ਵਿੱਚ ਆਧਾਰ ਵੀ ਹੈਗਾ ਤੇ ਇੱਕ ਉਹ ਪਪੂਲਰ ਫੇਸ ਹੈ, ਨੋਨ ਫੇਸ ਹੈ ਕਿ ਹਰ ਘਰ ਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਜਾਣਦਾ ਹੈ ਕਿ lakha sidhana ਨਾਮ ਦਾ ਇੱਕ ਫੇਸ ਹੈਗਾ ਤੇ ਜਿਹੜਾ ਇਸ ਤਰ੍ਹਾਂ ਦੇ ਲੋਕ ਸੇਵਾ ਦੇ ਕੰਮ ਕਰਦਾ ਹੈ।
ਜੀ
ਪਰ ਹੁਣ ਬਠਿੰਡਾ ਸੀਟ ਤੋਂ ਉਹਨਾਂ ਨੂੰ simranjit singh mann ਵੱਲੋਂ ਉਮੀਦਵਾਰ ਬਣਾ ਦੇਣਾ, ਜਿਹੜੀ ਫਾਈਟ ਹੈ ਉਹ ਆਪਣੇ ਆਪ ਵਿੱਚ ਹੀ ਕਾਫੀ ਦਿਲਚਸਪ ਹੋ ਸਕਦੀ ਹੈ, ਕਿਉਂਕਿ lakha sidhana ਵੀ ਜਿਹੜਾ ਠੀਕ ਠਾਕ ਵੋਟ ਬੇਸ ਉਸ ਹਲਕੇ ਵਿੱਚ ਰੱਖਦੇ ਹੈ।
ਜੀ ਆ ਠੀਕ ਹੈ ਮਨੀਸ਼, ਫਿਲਹਾਲ ਦੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ lakha sidhana ਲੋਕ ਸਭਾ ਚੋਣ ਲੜੇਗਾ, ਬਠਿੰਡਾ ਬਠਿੰਡਾ ਤੋਂ lakha sidhana ਦੇ ਵੱਲੋਂ ਚੋਣ ਲੜੀ ਜਾਵੇਗੀ। ਦਰਅਸਲ ਸ਼੍ਰੋਮਣੀ akali dal amritsar ਦੇ ਵੱਲੋਂ lakha sidhana ਨੂੰ ਟਿਕਟ ਦਿੱਤੀ ਗਈ ਹੈ। simranjit singh mann ਜਿਹੜੇ ਕਿ akali dal amritsar ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇਹ ਖੁਦ ਐਲਾਨ ਕੀਤਾ ਗਿਆ। ਇਸ ਤੋਂ ਪਹਿਲਾਂ ਗੱਲ ਕੀਤੀ ਹੈ, lakha sidhana ਮੌੜ ਹਲਕੇ ਤੋਂ ਵਿਧਾਨ ਸਭਾ ਦੀ ਚੋਣ ਲੜ ਚੁੱਕੇ ਨੇ, ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜੀ ਸੀ ਪਰ ਜਿੱਤ ਹਾਸਲ ਨਹੀਂ ਸੀ, ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। ਮੌੜ ਹਲਕੇ ਤੋਂ ਦੂਜੇ ਨੰਬਰ ਤੇ lakha sidhana ਰਿਹਾ ਸੀਗਾ। ਦੋ ਹਜ਼ਾਰ ਬਾਰਾਂ ਦੀ ਗੱਲ ਕਰੀਏ ਤਾਂ ਰਾਮਪੁਰਾ ਫੂਲ ਤੋਂ ਪੀਪਲਜ਼ ਪਾਰਟੀ ਆਫ ਪੰਜਾਬ ਦੇ ਉਮੀਦਵਾਰ ਦੇ ਵਜੋਂ ਚੋਣ ਲੜੀ ਸੀ, ਉਦੋਂ ਵੀ ਜਿੱਤ ਹਾਸਲ ਨਹੀਂ ਹੋ ਸਕੀ ਸੀ। ਦੋ ਵਾਰ ਵਿਧਾਨ ਸਭਾ ਚੋਣਾਂ lakha sidhana ਲੜ ਚੁੱਕਾ ਹੈ, ਹਾਲਾਂਕਿ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹੁਣ ਪਹਿਲੀ ਵਾਰ ਲੋਕ ਸਭਾ ਚੋਣਾਂ ਦੇ ਮੈਦਾਨ ਦੇ ਵਿੱਚ lakha sidhana ਨਿੱਤਰਨ ਜਾ ਰਿਹਾ। lakha sidhana ਦੀ ਗੱਲ ਕੀਤੀ ਹੈ ਤੇ ਪੰਜਾਬ ਦਾ ਇੱਕ ਨੌਨ ਫੇਸ ਹੈ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਚਾਹੇ ਪੰਜਾਬੀ ਭਾਸ਼ਾ ਦੀ ਗੱਲ ਕੀਤੀ ਹੈ, ਪੰਜਾਬੀ ਭਾਸ਼ਾ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕੀਤੀ ਜਾਵੇ ਜਾਂ ਹੋਰ ਜਿਹੜੇ ਵੱਡੇ ਪੰਜਾਬ ਦੇ ਨਾਲ ਜੁੜੇ ਹੋਏ ਮੁੱਦੇ ਨੇ, ਉਹ ਮੁੱਦੇ ਅਕਸਰ lakha sidhana ਚੁੱਕਦੇ ਹੋਏ ਨਜ਼ਰ ਆਉਂਦੇ ਨੇ ਤੇ ਇਹ ਇਸੇ ਕਰਕੇ ਇੱਕ ਵੱਡਾ ਦਾਅ ਖੇਡਿਆ ਗਿਆ akali dal amritsar ਦੇ ਵੱਲੋਂ। ਤੇ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਇਸ ਦੇ ਨਾਲ ਹੋਰ ਵੀ ਬਠਿੰਡਾ ਵਾਲੀ ਸੀਟ ਤੇ ਜਿਹੜੀ ਕਿ ਸਿਆਸੀ ਜੰਗ ਹੈ ਉਹ ਦਿਲਚਸਪ ਹੁੰਦੀ ਹੋਈ ਨਜ਼ਰ ਆ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਕਾਫੀ ਦਿਨ ਪਹਿਲਾਂ ਹੀ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਲੰਬੀ ਹਲਕੇ ਤੋਂ, ਇਸ ਤੋਂ ਇਲਾਵਾ ਮੰਤਰੀ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਨਾਲ ਹੀ ਹਰਸਿਮਰਤ ਕੌਰ ਬਾਦਲ, ਹਾਲਾਂਕਿ ਉਮੀਦਵਾਰ ਦਾ ਐਲਾਨ ਉਹਨਾਂ ਦੇ ਵੱਲੋਂ ਨਹੀਂ ਕੀਤਾ ਗਿਆ ਪਰ ਉਹ ਸੰਭਾਵੀ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ। ਪਰਮਪਾਲ ਕੌਰ ਬੀਜੇਪੀ ਦੇ ਉਮੀਦਵਾਰ ਹੋ ਸਕਦੇ। ਤੇ ਇਸ ਦੇ ਵਿਚਾਲੇ lakha sidhana lakha sidhana ਵੀ ਬਠਿੰਡਾ ਦੇ ਚੋਣ ਮੈਦਾਨ ਦੇ ਵਿੱਚ ਚੋਣ ਰਣ ਦੇ ਵਿੱਚ ਨਿਤਰਨ ਜਾ ਰਹੇ ਨੇ। ਸ਼੍ਰੋਮਣੀ akali dal amritsar ਦੇ ਵੱਲੋਂ lakha sidhana ਨੂੰ ਟਿਕਟ ਦਿੱਤੀ ਗਈ ਹੈ। ਸੋ lakha sidhana ਲੋਕਸਭਾ ਚੋਣ ਲੜੇਗਾ ਬਠਿੰਡਾ ਤੋਂ। ਦਰਅਸਲ ਸ਼੍ਰੋਮਣੀ akali dal amritsar ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ lakha sidhana ਦੋ ਵਿਧਾਨ ਸਭਾ ਚੋਣਾਂ ਲੜ ਚੁੱਕਾ ਹੈ। ਇੱਕ ਵਾਰ ਦੋ ਹਜ਼ਾਰ ਬਾਈ ਦੇ ਵਿੱਚ ਹੀ ਮੌੜ ਹਲਕੇ ਤੋਂ ਚੋਣ ਲੜੀ ਗਈ ਸੀ, ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤ ਹਾਸਲ ਨਹੀਂ ਸੀ ਹੋਈ। ਹਾਲਾਂਕਿ ਮੌੜ ਹਲਕੇ ਤੋਂ ਦੂਜੇ ਨੰਬਰ ਤੇ lakha sidhana ਰਿਹਾ ਸੀਗਾ। ਦੋ ਹਜ਼ਾਰ ਬਾਰਾਂ ਦੇ ਵਿੱਚ ਰਾਮਪੁਰਾ ਫੂਲ ਤੋਂ ਪੀਪਲਸ ਪਾਰਟੀ ਆਫ ਪੰਜਾਬ, ਜਿਹੜੀ ਕਿ ਮਨਪ੍ਰੀਤ ਸਿੰਘ ਬਾਦਲ ਦੀ ਪਾਰਟੀ ਸੀ, ਉਸ ਪਾਰਟੀ ਦੇ ਉਮੀਦਵਾਰ ਸਨ। ਰਾਮਪੁਰਾ ਫੂਲ ਤੋਂ ਵੀ ਜਿੱਤ ਹਾਸਲ ਨਹੀਂ ਸੀ ਹੋਈ ਤੇ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਜਾ ਰਿਹਾ ਹੈ lakha sidhana. ਜੇਕਰ ਬਠਿੰਡਾ ਦੀ ਪਿਕਚਰ ਦੀ ਗੱਲ ਕੀਤੀ ਜਾਵੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਦੇ ਤੌਰ ਤੇ, ਇਸ ਤਰ੍ਹਾਂ ਦੀ ਪਿਕਚਰ ਜਿਹੜੀ ਕਿ ਸਾਫ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਚੋਣ ਮੈਦਾਨ ਦੇ ਵਿੱਚ ਨੇ, ਆਮ ਆਦਮੀ ਪਾਰਟੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਸੰਭਾਵੀ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ ਤਿੰਨ ਵਾਰ ਦੇ ਬਠਿੰਡਾ ਤੋਂ ਲਗਾਤਾਰ ਐਮਪੀ ਨੇ, ਕੇਂਦਰੀ ਮੰਤਰੀ ਤੱਕ ਰਹਿ ਚੁੱਕੇ ਨੇ। ਪਰਮਪਾਲ ਕੌਰ, ਇਹ ਵੀ ਆਪਣੇ ਆਪ ਦੇ ਵਿੱਚ ਚਿਹਰਾ ਬਹੁਤ ਅਹਿਮ ਹੈ, ਕਿਉਂਕਿ ਪਿਛਲੇ ਦਿਨੀ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪਰਮਪਾਲ ਕੌਰ ਦੇ ਵੱਲੋਂ ਬੀਜੇਪੀ ਦਾ ਪੱਲਾ ਫੜਿਆ ਗਿਆ ਸੀਗਾ ਤੇ ਪਰਮਪਾਲ ਕੌਰ ਨੂੰ ਬੀਜੇਪੀ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਹਜੇ ਇਹ ਸਵਾਲ ਹੈ, ਜੀਤ ਮਹਿੰਦਰ ਸਿੱਧੂ ਦੀਆਂ ਵੀ ਚਰਚਾਵਾਂ ਨੇ। ਇਸ ਤੋਂ ਇਲਾਵਾ ਰਾਜਾ ਵੜਿੰਗ ਦੇ ਧਰਮ ਪਤਨੀ ਅੰਮ੍ਰਿਤਾ ਵੜਿੰਗ।